ਕੌਣ ਮਾਰੇਗਾ ਬਾਜੀ, ਕਿਸ ਦੀ ਹੋਵੇਗੀ ਜਿੱਤ, ਤਰਨਤਾਰਨ ਦੇ ਵਿੱਚ ਕਿਹੜਾ ਹੋਵੇਗਾ ਹੁਣ ਐਮਐਲਏ? ਲਗਾਤਾਰ ਦੱਸ ਦਈਏ ਕਿ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਹਰਮੀਤ ਸਿੰਘ ਸੰਧੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਰੋਡ ਸ਼ੋਅ ਦੇ ਦੌਰਾਨ ਜਿਹੜਾ ਕਿ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਪ੍ਰਚਾਰ ਜਿਹੜੇ ਕਿ ਲਗਾਤਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਉੱਥੇ ਹੀ ਲੀਡਰਸ਼ਿਪ ਜਿਹੜੀ ਕਿ ਤਰਨਤਾਰਨ ਦੇ ਵਿੱਚ ਪੱਕੇ ਡੇਰੇ ਲਗਾਈ ਬੈਠੀ ਹੈ, ਤੇ ਜਿਸ ਦੇ ਦੌਰਾਨ ਉਹਨੇ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਤਰਨਤਾਰਨ ਦੇ ਇਲਾਕਾ ਵਾਸੀਆਂ ਨੇ ਜਿਹੜਾ ਕਿ ਅਪੀਲ ਕੀਤੀ ਹੈ, ਤਾਂ ਹਰਮੀਤ ਸਿੰਘ ਸੰਧੂ ਵੀ ਜਿਹੜੇ ਕਿ ਹੁਣ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਵਿਰੋਧੀ ਧਿਰ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋੜ ਗੋੜ ਵੱਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ, ਤੇ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋੜ ਗੋੜ ਵੱਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ, ਤੇ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋੜ ਗੋੜ ਵੱਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ, ਤੇ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋੜ ਗੋੜ ਵੱਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ, ਤੇ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋੜ ਗੋੜ ਵੱਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ, ਤੇ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋਲ ਗੋਹੜਵਾਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ।